Punjab ਦੀਆਂ ਮਸ਼ਹੂਰ ਕਿਲਾ ਰਾਏਪੁਰ ਦੀਆਂ ਪੇਂਡੂ ਓਲੰਪਿਕ ਖੇਡਾਂ ਦੁਬਾਰਾ ਸ਼ੁਰੂ ਕਰਨ ਦੀ ਤਿਆਰੀ ਚੱਲ ਰਹੀ ਹੈ। ਇਸ ਦੇ ਲਈ Punjab ਸਰਕਾਰ ਨੇ ਵਿਧਾਨ ਸਭਾ ਦੇ ਵਿੱਚ ਇੱਕ ਬਿੱਲ ਪੇਸ਼ ਕੀਤਾ ਹੈ ਤੇ ਉਸ ਨੂੰ ਪਾਸ ਵੀ ਕਰ ਦਿੱਤਾ ਹੈ। ਜੇਕਰ ਇਸ ਬਿੱਲ ਨੂੰ Punjab ਦੇ ਰਾਜਪਾਲ ਦੀ ਮਨਜ਼ੂਰੀ ਮਿਲਦੀ ਹੈ, ਤਾਂ ਫਰਵਰੀ 2026 ਦੇ ਵਿੱਚ ਲੁਧਿਆਣਾ ਦੇ kila raipur ਦੇ ਵਿੱਚ ਫਿਰ ਤੋਂ ਇਹ ਖੇਡਾਂ ਕਰਵਾਈਆਂ ਜਾਣਗੀਆਂ, ਜਿਨ੍ਹਾਂ ਦੇ ਵਿੱਚ ਬਲਦਾਂ ਦੀ ਦੌੜ ਵੀ ਸ਼ਾਮਲ ਹੋਵੇਗੀ। ਇਸ ਵਾਰ ਬਲਦਾਂ ਦੀ ਦੌੜ ਨੂੰ ਕਾਨੂੰਨੀ ਰੂਪ ਦੇਣ ਦੇ ਲਈ ਪਸ਼ੂ ਕਰੂਰਤਾ ਕਾਨੂੰਨ ਦੇ ਵਿੱਚ ਬਦਲਾਅ ਕੀਤਾ ਗਿਆ ਹੈ। ਸਰਕਾਰ ਨੇ ਕਿਹਾ ਹੈ ਕਿ ਦੌੜ ਦੇ ਦੌਰਾਨ ਬਲਦਾਂ ਨੂੰ ਕਿਸੇ ਡੰਡੇ ਜਾਂ ਫਿਰ ਕਿਸੇ ਤੇਜ਼ ਚੀਜ਼ ਦੇ ਨਾਲ ਨਹੀਂ ਮਾਰਿਆ ਜਾ ਸਕਦਾ, ਸਿਰਫ ਹੱਥ ਦੇ ਨਾਲ ਥਪਥਪਾ ਸਕਦੇ ਹੈ। ਜਾਣਕਾਰੀ ਦੇ ਮੁਤਾਬਕ ਬੈਲ ਗੱਡੀਆਂ ਦੀ ਦੌੜ ਦੇ ਵਿੱਚ ਹਿੱਸਾ ਲੈਣ ਵਾਲੇ ਹਰ ਬਲਦ ਦੀ ਮੈਡੀਕਲ ਜਾਂਚ ਵੀ ਹੋਵੇਗੀ ਅਤੇ ਸਾਰੇ ਹੀ ਬਲਦਾਂ ਦਾ ਰਜਿਸਟ੍ਰੇਸ਼ਨ ਵੀ ਕੀਤਾ ਜਾਵੇਗਾ। ਨਾਲ ਹੀ ਦੇਸੀ ਨਸਲ ਦੇ ਬਲਦਾਂ ਦੀ ਗਿਣਤੀ ਨੂੰ ਵਧਾਉਣ ਦੀ ਗੱਲ ਵੀ ਕਹੀ ਗਈ ਹੈ। ਇਸ ਦੇ ਨਾਲ ਹੀ Punjab ਦੇ ਬਾਕੀ ਇਲਾਕਿਆਂ ਦੇ ਵਿੱਚ ਵੀ ਬਲਦ ਦੌੜ ਮੁਕਾਬਲੇ ਹੋ ਸਕਣਗੇ।
ਹਾਂ, ਇੱਕ ਅਸੀਂ ਕਲੌਜ਼ ਜ਼ਰੂਰ ਪਾਇਆ, ਮੈਂ ਕਲੀਅਰ ਕਰ ਦੇਣੀ ਚਾਹੁੰਦਾ, ਐਮਐਲਏ ਸਾਹਿਬ ਕਹਿ ਰਹੇ ਸੀਗੇ ਕਿ ਇੱਕ ਅਸੀਂ ਇਹਦੇ ਵਿੱਚ ਕਲੌਜ਼ ਜ਼ਰੂਰ ਪਾਇਆ ਹੋਇਆ ਕਿ ਜਿਸ ਵੇਲੇ ਦੌੜਾਂ ਹੋਣਗੀਆਂ, ਉਸ ਵੇਲੇ ਜਿਹੜਾ ਗੱਡੀ ਦਾ ਆਪਰੇਟਰ ਹੋਊਗਾ, ਉਹਦੇ ਹੱਥ 'ਚ ਕੋਈ ਡੰਡਾ ਜਾਂ ਪ੍ਰਾਣੀ ਜਾਂ ਆਰ ਉਹ ਨਹੀਂ ਹੋਊ। ਥਾਪੀ ਦੇ ਕੇ ਭਜਾ ਲੇ, ਪਰ ਡੰਡਾ ਮਾਰ ਕੇ ਜਾਂ ਪੂਛ ਮਰੋੜ ਕੇ ਨਹੀਂ ਭਜਾ ਸਕਦਾ। ਜਿਹੜੀ ਕਰੂਅਲਟੀ ਕਹਿੰਦੇ ਆਪਾਂ ਵੀ ਕੋਈ ਜ਼ੁਲਮ ਨਾ ਹੋਵੇ। ਊਂ ਤਾਂ ਦੌੜਾਂ ਸਾਡਾ ਸੱਭਿਆਚਾਰ ਹੈ ਇਹ। ਸੋ ਇਸ ਕਰਕੇ ਮੈਂ ਮੰਤਰੀ ਸਾਹਿਬ ਦਾ ਬਹੁਤ ਧੰਨਵਾਦ ਕਰਦਾ, ਖੁੱਡੀਆਂ ਸਾਹਿਬ ਦਾ, ਕਿਉਂਕਿ ਖੁਦ ਵੀ ਉਹ ਖੇਤੀ ਵਾਲੇ ਇਲਾਕੇ ਚੋਂ ਹੀ ਆਉਂਦੇ ਆ।